ਸਾਹਿਬ ਜੀ। ਆਸਾ ਮਹੱਲਾ ਪਹਿਲਾ। ਗੁਰਮੁਖ ਪ੍ਰਿਅ ਗਿਆਨ ਧਿਆਨ ਮਨ ਮਾਨ, ਗੁਰਮੁਖ ਮਹਿਲੀ ਮਹਿਲ ਪਛਾਣ। ਗੁਰਮੁਖ ਸੁਰਤ ਸ਼ਬਦ ਨੀਸਾਣ, ਐਸੇ ਪ੍ਰੇਮ ਭਗਤ ਵਿਚਾਰੀ, ਗੁਰਮੁਖ ਸਾਚਾ ਨਾਮ ਮੁਰਾਰੀ। ਰਹਾਉ। ਅਹਨਿਸ ਨਿਰਮਲ ਥਾਨ ਸਥਾਨ, ਤੀਨ ਭਵਨ ਨਿਹ ਕੇਵਲ ਗਿਆਨ, ਸਾਚੇ ਗੁਰ ਤੇ ਹੁਕਮ ਪਛਾਣ। ਸਾਚਾ ਹਰਖ ਨਾਹੀ ਤਿਸ ਸੋਗ, ਅੰਮ੍ਰਿਤ ਗਿਆਨ ਮਹਾਰਸ ਭੋਗ, ਪੰਚ ਸਮਾਈ ਸੁਖੀ ਸਭ ਲੋਗ। ਸਗਲੀ ਜੋਤ ਤੇਰਾ ਸਭ ਕੋਈ, ਆਪੇ ਜੋੜ ਵਿਛੋੜੇ ਸੋਈ, ਆਪੇ ਕਰਤਾ ਕਰੇ ਸੋਈ। ਢਾਹੇ ਉਸਾਰੇ ਹੁਕਮ ਸਮਾਵੈ, ਹੁਕਮੋ ਵਰਤੈ ਜੋ ਤਿਸ ਭਾਵੈ, ਗੁਰ ਬਿਨ ਪੂਰਾ ਕੋਇ ਨ ਪਾਵੈ। ਬਾਲਕ ਬਿਰਧ ਨ ਸੁਰਤ ਪ੍ਰਾਣ, ਭਰ ਜੋਬਨ ਬੂਢੈ ਅਭਿਮਾਨ, ਬਿਨ ਨਾਵੈ ਕਿਆ ਲਹਸ ਨਿਦਾਨ। ਜਿਸ ਕਾ ਅੰਨ ਧਨ ਸਹਿਜ ਨ ਜਾਣਾ, ਭਰਮ ਭੁਲਾਨਾ ਫਿਰ ਪਛਤਾਨਾ, ਗਲ ਫਾਹੀ ਬਉਰਾ ਬਉਰਾਨਾ। ਬੂਡਤ ਜਗ ਦੇਖਿਆ ਤੋ ਡਰ ਭਾਗੇ, ਸਤਿਗੁਰ ਰਾਖੇ ਸੇ ਵਡਭਾਗੇ, ਨਾਨਕ ਗੁਰ ਕੀ ਚਰਣੀ ਲਾਗੇ। ਬੂਡਤ ਜਗ ਦੇਖਿਆ ਤੋ ਡਰ ਭਾਗੇ, ਸਤਿਗੁਰ ਰਾਖੇ ਸੇ ਵਡਭਾਗੇ, ਨਾਨਕ ਗੁਰ ਕੀ ਚਰਣੀ ਲਾਗੇ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਮੈਂ ਨਾਹੀ ਕਿਛ ਹੋ ਨਹੀਂ ਕਿਛ ਆਹੇ ਨ ਮੋਰਾ, ਅਵਸਰ ਲੱਜਾ ਰਾਖ ਲੇਹੁ ਸਭਨਾ ਜਨ ਤੋਰਾ। ਮੂਕ ਉਚਰੈ ਸ਼ਾਸਤਰ ਖਟ ਗਿੰਗ ਪਿੰਗ ਗਿਰਨ ਚੜ ਜਾਏ। ਅੰਧ ਬਕੈ ਬਦਰੋ ਸੁਣੈ ਜੋ ਕਾਲ ਕਿਰਪਾ ਕਰਾਏ। ਕਹਾਂ ਬੁੱਧ ਪ੍ਰਭ ਤੁਛ ਹਮਾਰੀ, ਵਰਣ ਸਕੈ ਸਿਫਤ ਤੁਮਾਰੀ। ਹਮ ਨਾ ਸਕਤ ਕਰ ਸਿਫਤ ਤੁਮਾਰੀ, ਆਪ ਲਿਓ ਤੁਮ katha ਸੁਧਾਰੀ। ਜੇਤਾ ਜੀਉ ਪਿੰਡ ਸਭ ਤੇਰਾ, ਤੂੰ ਅੰਤਰਜਾਮੀ ਪੁਰਖ ਭਗਵਾਨ। ਦਾਸਨ ਦਾਸ ਕਹੈ ਜਨ ਨਾਨਕ, ਜਿਹਾ ਤੂੰ ਕਰਾਏ ਹੈ ਤੇਹਾ ਹਉ ਕਰੀ ਵਖਿਆਨ। ਸੋ ਗੁਰੂ ਪਿਆਰੀ ਸਾਧ ਸੰਗਤ ਜੀ, ਸਤਿਗੁਰੂ ਬਖਸ਼ਿਸ਼ ਕਰਦੇ ਨੇ। ਆਸਾ ਮਹੱਲਾ ਪਹਿਲਾ। ਆਸਾ ਰਾਗ ਹੈ। ਪਹਿਲੇ ਪਾਤਸ਼ਾਹ ਧੰਨ ਸ਼੍ਰੀ ਗੁਰੂ ਨਾਨਕ ਸਾਹਿਬ ਜੀ ਦੇ ਮੁਖਾਰਬਿੰਦ ਤੋਂ ਉਚਾਰਨ ਕੀਤਾ ਹੋਇਆ ਛੇਵੀਂ ਅਸ਼ਟਪਦੀ, ਜੋ ਕਿ ਧੰਨ ਸ਼੍ਰੀ ਗੁਰੂ ਗ੍ਰੰਥ ਸਾਹਿਬ ਦੇ ਮੁਬਾਰਕ ਅੰਗ 414 ਅੰਗ ਤੇ ਸੁਸ਼ੋਭਿਤ ਹੈ। ਬਖਸ਼ਿਸ਼ ਕਰਦੇ ਨੇ, ਐਸੇ ਪ੍ਰੇਮ ਭਗਤ ਵਿਚਾਰੀ, ਕਹਿੰਦੇ ਭਾਈ ਗੁਰਮੁਖ ਦੀ ਤੇ ਮਨਮੁਖ ਦੀ ਬਿਰਤੀ ਦੱਸਣਾ ਕਰਦੇ ਨੇ ਅੱਜ ਦੇ ਪਾਵਨ ਸ਼ਬਦ ਦੇ ਵਿੱਚ। ਐਸੇ ਪ੍ਰੇਮ ਭਗਤ ਵਿਚਾਰੀ, ਕਹਿੰਦੇ ਇਹੋ ਜਿਹੇ ਗੁਰਮੁਖਾਂ ਨੂੰ ਪ੍ਰੇਮਾ ਭਗਤੀ ਪ੍ਰਮਾਤਮਾ ਦੀ ਵਡਿਆਈ ਦੀ ਵਿਚਾਰ ਪ੍ਰਾਪਤ ਹੁੰਦੀ ਹੈ। ਗੁਰਮੁਖ ਸਾਚਾ ਨਾਮ ਮੁਰਾਰੀ ਰਹਾਉ। ਜਿਹੜੇ ਉਸ ਪ੍ਰਮਾਤਮਾ ਦੇ ਨਾਮ ਨੂੰ ਜਪਣਾ ਕਰਦੇ ਨੇ, ਉਹਨੂੰ ਧਿਆਨਾ ਕਰਦੇ ਨੇ, ਐਸੇ ਗੁਰਮੁਖਾਂ ਨੂੰ ਉਸ ਪ੍ਰਮਾਤਮਾ ਦੀ ਪ੍ਰਾਪਤੀ ਹੁੰਦੀ ਹੈ। ਕਿਉਂਕਿ ਜੈਸਾ ਸੇਵੈ ਤੈਸੋ ਹੋਵੈ, ਜਿਹੋ ਜਿਹੇ ਨੂੰ ਸੇਵੇਂਗਾ ਉਹੋ ਜਿਹਾ ਹੋਏਗਾ। ਸਤਿਗੁਰੂ ਕਹਿੰਦੇ ਨੇ ਜਿਹੜੇ ਗੁਰਮੁਖ ਨੇ ਐਸੇ ਪ੍ਰੇਮ ਭਗਤ ਵਿਚਾਰੀ, ਉਹਨਾਂ ਨੂੰ ਪ੍ਰੇਮਾ ਭਗਤੀ, ਉਹਨਾਂ ਨੂੰ ਵਿਚਾਰ ਦੀ ਜੁਗਤੀ ਮਿਲਦੀ। ਤੇ ਨਹੀਂ ਤਾਂ ਹੀ ਤਾਂ ਸਤਿਗੁਰੂ ਕਹਿੰਦੇ ਨੇ ਬਾਣੀ ਬਿਰਲੋ 85 ਜੇ ਕੋ ਗੁਰਮੁਖ ਹੋਏ, ਬਾਣੀ ਮਹਾਂਪੁਰਖ ਕੀ ਨਿਜ ਘਰ ਵਾਸਾ ਹੋਏ। ਮਨ ਦਾ ਟਿਕਾਊ ਬਖਸ਼ਦੀ ਹੈ ਬਾਣੀ, ਪਰ ਇਹ ਉਹਨੂੰ ਪ੍ਰਾਪਤ ਹੁੰਦੀ ਗੁਰਮੁਖ ਸਾਚਾ ਨਾਮ ਮੁਰਾਰੀ, ਜਿਹੜਾ ਗੁਰਮੁਖ ਗੁਰੂ ਨੂੰ ਮੁਖ ਲੈ ਕੇ ਚੱਲਣ ਵਾਲਾ ਸੱਚੇ ਨਾਮ ਦੀ ਵਿਚਾਰ ਕਰਦਾ ਹੈ। ਰਹਾਉ। ਵਿਸ਼ਰਾਮ ਦੇ ਕੇ ਕੇਂਦਰੀ ਪਾਦ ਸਮਝਾਉਂਦੇ ਨੇ। ਆਸਾ ਮਹੱਲਾ ਪਹਿਲਾ। ਗੁਰਮੁਖ ਗਿਆਨ ਧਿਆਨ ਮਨ ਮਾਨ। ਕਹਿੰਦੇ ਜਿਹੜਾ ਗੁਰਮੁਖ ਹੈ, ਗੁਰੂ ਨੂੰ ਮੁਖ ਲੈ ਕੇ ਚੱਲਣ ਵਾਲਾ, ਗਿਆਨ ਵੀ ਗੁਰੂ ਦਾ, ਧਿਆਨ ਵੀ ਗੁਰੂ 'ਚ ਜੋੜਦਾ ਹੈ, ਮਨ ਦਾ ਜਿਹੜਾ ਮਾਣ ਹੈ ਉਹ ਵੀ ਗੁਰੂ ਤੇ ਹੀ ਰੱਖਦਾ ਹੈ। ਤਾਂ ਇਹ ਤਾਂ ਸਤਿਗੁਰੂ ਕਹਿੰਦੇ ਨੇ ਮਾਣ ਨਾ ਕੀਜੈ ਸ਼ਰਨ ਪਰੀਜੈ ਕਰੈ ਸੋ ਭਲਾ ਮਨਾਈਏ। ਜੋ ਕਰਦਾ ਉਹਨੂੰ ਭਲਾ ਮੰਨ ਕੇ ਚੱਲ, ਦੁੱਖ ਦਿੱਤਾ ਭਲਾ ਮੰਨ, ਸੁੱਖ ਦਿੱਤਾ ਭਲਾ ਮੰਨ, ਕਿਉਂਕਿ ਜਿਹੜਾ ਦੁੱਖ ਤੈਨੂੰ ਦਿੱਤਾ ਕੀ ਪਤਾ ਕਿਸੇ ਨੂੰ ਕਿੰਨਾ ਜ਼ਿਆਦਾ ਦਿੱਤਾ ਹੋਵੇ, ਜਿਹੜਾ ਸੁੱਖ ਤੈਨੂੰ ਦਿੱਤਾ ਕੀ ਪਤਾ ਕਿਸੇ ਨੂੰ ਨਾ ਦਿੱਤਾ ਹੋਵੇ। ਇਸ ਲਈ ਸਤਿਗੁਰੂ ਕਹਿੰਦੇ ਨੇ ਜਿਹੜਾ ਗੁਰਮੁਖ ਹੈ ਉਹ ਗਿਆਨ ਧਿਆਨ ਕਰਕੇ ਉਹ ਪ੍ਰਮਾਤਮਾ ਵਿੱਚ ਜੁੜਿਆ ਰਹਿੰਦਾ ਹੈ। ਗੁਰਮੁਖ ਮਹਿਲੀ ਮਹਿਲ ਪਛਾਣ, ਕਹਿੰਦੇ ਇਹ ਗੁਰਮੁਖ ਇਸ ਪੰਜ ਭੌਤਿਕ ਸਰੀਰ ਵਿੱਚ ਰਹਿੰਦਿਆਂ ਹੋਇਆ ਉਸ ਮਹਿਲ ਪਰਮਾਤਮਾ ਦੇ ਦਰ ਦੀ ਪਛਾਣ ਕਰ ਲੈਂਦਾ, ਜਿਹਨੂੰ ਸਤਿਗੁਰੂ ਕਹਿੰਦੇ ਨੇ ਹਰ ਮੰਦਰ ਇਹ ਸਰੀਰ ਹੈ, ਕਸਮ ਤੋਂ ਨਿਰਮਲ ਹੋਵੇ, ਨਿਰਮਲ ਹੋ ਜਾਂਦਾ, ਪਰ ਕਦੋਂ? ਜਦੋਂ ਗੁਰੂ ਦੀ ਵਿਚਾਰ ਨਾਲ ਜੁੜਦਾ। ਗੁਰਮੁਖ ਸਭ ਸੁਰਤ ਸ਼ਬਦ ਨਿਸ਼ਾਨ, ਗੁਰਮੁਖ ਦੀ ਜਿਹੜੀ ਸੁਰਤੀ ਹੈ ਉਹ ਸ਼ਬਦ ਦੇ ਆਸਰੇ ਵਿੱਚ ਜੁੜੀ ਹੁੰਦੀ ਹੈ। ਨਿਸ਼ਾਨ ਭਾਵ ਟੇਕ ਤੱਕਣਾ ਕਰਦੀ ਹੈ ਸ਼ਬਦ ਦਾ ਹੀ। ਐਸੇ ਪ੍ਰੇਮ ਭਗਤ ਵਿਚਾਰੀ, ਗੁਰਮੁਖ ਸਾਚਾ ਨਾਮ ਮੁਰਾਰੀ ਰਹਾਉ। ਕਹਿੰਦੇ ਭਾਈ ਜਿਹੜੇ ਨਾਮ ਸ਼ਬਦ ਦੇ ਵਿੱਚ ਜੁੜੇ ਰਹਿੰਦੇ ਨੇ ਉਸ ਮੁਰਾਰੀ ਭਾਵ ਮੁਰ ਆਰੀ ਭਾਵ ਇਸ ਸੰਸਾਰ ਨੂੰ ਬੰਨਣ ਵਾਲੇ ਦੇ ਵਸ ਜਿਹੜੇ ਜੁੜੇ ਰਹਿੰਦੇ ਨੇ, ਕਹਿੰਦੇ ਉਹਨੂੰ ਪ੍ਰੇਮਾ ਭਗਤੀ, ਉਹਨੂੰ ਵਿਚਾਰ ਗੁਰੂ ਦੀ ਪ੍ਰਾਪਤ ਹੁੰਦੀ, ਮਾਨਸਿਕ ਸੁੱਖ ਮਿਲਦਾ। ਅਹਨਿਸ ਨਿਰਮਲ ਥਾਨ ਸੁਥਾਨ, ਉਹ ਦਿਨ ਰਾਤ ਅਹਨਿਸ ਦਿਨ ਰਾਤ ਨਿਰਮਲ ਮਲ ਤੋਂ ਰਹਿਤ ਜਿਹੜਾ ਥਾਨ ਹੈ ਉਹ ਪ੍ਰਮਾਤਮਾ ਦੇ ਚਰਨਾਂ ਦਾ ਉਹ ਧਿਆਨ ਧਰਦੇ ਰਹਿੰਦੇ ਨੇ ਤੇ ਮਨ ਵਿੱਚ ਉਸਨੂੰ ਜਪਦੇ ਰਹਿੰਦੇ ਨੇ। ਤੀਨ ਭਵਨ ਨੇਹ ਕੇਵਲ ਗਿਆਨ, ਤਿੰਨਾਂ ਭਵਨਾਂ ਵਿੱਚ ਮਾਤ ਲੋਕ, ਸੁਰ ਲੋਕ, ਪਿਆਰ ਲੋਕ, ਤਿੰਨਾਂ ਭਵਨਾਂ ਦੇ ਵਿੱਚ ਕਹਿੰਦੇ ਜਿਹੜਾ ਹੈ ਜਾਂ ਇੰਜ ਕਹਿ ਲਈਏ ਰਜਗੁਣ, ਤਮਗੁਣ, ਸਤਗੁਣ, ਇਹ ਤਿੰਨਾਂ ਦੇ ਵਿੱਚ ਨਿਹਕੇਵਲ ਗਿਆਨ, ਇੱਕ ਮੈਲ ਤੋਂ ਰਹਿਤ ਸਿਰਫ ਇੱਕ ਗਿਆਨ ਹੀ ਹੈ ਗੁਰੂ ਦਾ। ਸਾਚੇ ਗੁਰ ਤੇ ਸ਼ਬਦ ਪਛਾਨ, ਇਹ ਸੱਚੇ ਗੁਰੂ ਪਾਸੋਂ ਸੋਝੀ ਮਿਲਦੀ ਹੈ। ਜਿਹਨੂੰ ਸਤਿਗੁਰੂ ਕਹਿੰਦੇ ਨੇ ਆਨੰਦ ਆਨੰਦ ਸਭ ਕੋ ਕਹੇ ਆਨੰਦ ਗੁਰੂ ਤੇ ਜਾਣੈ। ਇਹ ਆਨੰਦ ਦੀ ਦਾਤ ਮਿਲਦੀ ਗੁਰੂ ਪਾਸੋਂ ਹੀ ਹੈ, ਹੋਰ ਕਿਧਰੋਂ ਨਹੀਂ ਮਿਲਦੀ। ਤੇ ਸਤਿਗੁਰੂ ਕਹਿੰਦੇ ਨੇ ਸਾਚਾ ਹਰਖ ਨਹੀਂ ਕਦੇ ਸੋ ਤਿਸ ਨਹੀਂ ਤਿਸ ਸੋਗ। ਉਹ ਸੱਚਾ ਜਿਹੜਾ ਹੈ ਹਮੇਸ਼ਾ ਹਰਖ, ਖੁਸ਼ੀ, ਉਤਸ਼ਾਹਤ ਰਹਿੰਦਾ ਹੈ, ਨਹੀਂ ਤਿਸ ਸੋਗ, ਉਹਨੂੰ ਕਦੇ ਦੁੱਖ ਨਹੀਂ ਵਿਆਪਦਾ। ਇਸ ਲਈ ਜਿਹੜਾ ਉਹਨੂੰ ਜਪਦਾ ਉਹ ਜਿਹੇ ਹੋ ਜਾਂਦਾ, ਉਹਨੂੰ ਕਦੇ ਦੁੱਖ ਨਹੀਂ ਵਿਆਪਦਾ। ਅੰਮ੍ਰਿਤ ਗਿਆਨ ਮਹਾਰਸ ਭੋਗ, ਜਿਹੜਾ ਪਰਮਾਤਮਾ ਦਾ ਨਾਮ ਹੈ, ਮਰਨ ਤੋਂ ਰਹਿਤ ਹੈ, ਅੰਮ੍ਰਿਤ ਰਸ ਹੈ, ਮਹਾਰਸ ਬਹੁਤ ਵੱਡਾ ਭੋਗ, ਭਾਵ ਮਨ ਨੂੰ ਭੋਗਣ ਵਾਲਾ। ਪੰਚ ਸਮਾਈ ਸੁਖੀ ਸਭ ਲੋਕ, ਐਸੇ ਮਨੁੱਖ ਜਿਹੜੇ ਨਾਮ ਵਿੱਚ ਜੁੜੇ ਰਹਿੰਦੇ ਨੇ ਉਹਨਾਂ ਦੇ ਪੰਜ ਚੋਰ ਸਮਾ ਜਾਂਦੇ ਨੇ। ਸੁਖੀ ਸਭ ਲੋਕ, ਐਸੇ ਮਨੁੱਖ ਸਾਰੇ ਸੁਖੀ ਹੋ ਜਾਂਦੇ ਨੇ, ਜਿਹੜੇ ਉਹਨਾਂ ਦੀ ਸੰਗਤ ਕਰਦੇ ਨੇ ਉਹ ਵੀ ਸੁਖੀ ਹੋ ਜਾਂਦੇ ਨੇ। ਸਗਲੀ ਜੋਤ ਤੇਰਾ ਸਭ ਕੋਈ, ਕਹਿੰਦੇ ਮੇਰੇ ਸਤਿਗੁਰੂ ਉਹਨਾਂ ਨੂੰ ਇਹ ਨਿਸ਼ਚਾ ਹੋ ਜਾਂਦਾ ਹੈ, ਸਗਲੀ ਜੋਤ ਸਭ ਮੈਂ ਜੋਤ ਜੋਤ ਹੈ ਸੋਏ, ਤਿਸ ਦਾ ਚਾਨਣ ਸਭ ਮੈਂ ਚਾਨਣ ਹੋਏ। ਜਿੱਥੇ ਵੀ ਤੇਰੀ ਦੇਖਦਾ ਤੇਰੀ ਜੋਤ ਹੈ, ਸਭ ਮੈਂ ਜੋਤ ਜੋਤ ਹੈ ਸੋਏ। ਜਿਹੜੇ ਵਿੱਚ ਹੀ ਦੇਖਦਾ ਜੋਤ ਤੇਰੀ ਹੈ, ਪਰ ਉਹ ਜੋਤ ਵੀ ਤੇਰੀ ਹੈ, ਤੂੰ ਹੀ ਉਹਦੇ ਵਿੱਚ ਸਮਿਆ ਹੋਇਆ। ਇਸ ਲਈ ਸਤਿਗੁਰੂ ਸਗਲੀ ਜੋਤ ਤੇਰਾ ਸਭ ਕੋਈ, ਸਾਰੀ ਤੇਰੀ ਜੋਤ ਜਗ ਰਹੀ ਹੈ, ਸਭਨਾਂ ਵਿੱਚ ਤੂੰ ਹੀ ਵਸ ਰਿਹਾ ਹੈ। ਆਪੇ ਜੋੜ ਵਿਛੋੜੇ ਸੋਈ, ਕੋਈ ਕਰਮਾਂ ਕਰਕੇ ਜੋੜ ਦਿੰਦਾ ਹੈ, ਕੋਈ ਕਰਮਾਂ ਕਰਕੇ ਵਿਛੋੜ ਦਿੰਦਾ ਹੈ। ਤਾਂ ਹੀ ਤਾਂ ਸਤਿਗੁਰੂ ਕਹਿੰਦੇ ਨੇ ਸੰਜੋਗ ਵਿਜੋਗ ਧੁਰੋਂ ਹੀ ਹੁਆ, ਪੰਜ ਧਾਤ ਕਰ ਪੁਤਲਾ ਕੀਆ, ਸਾਹੈ ਕੈ ਫਰਮਾੜੈ ਜੀ ਦੇਹੀ ਵਿੱਚ ਜੀਉ ਆਏ ਪਿਆ। ਪੂਰਬਲੇ ਕਰਮਾਂ ਕਰਕੇ ਕੋਈ ਸੰਜੋਗ ਮਿਲੇ ਨੇ, ਮਿਲੇ ਆ, ਕੋਈ ਇਸਤਰੀ ਪੁਰਸ਼ ਮਿਲੇ ਨੇ, ਕੋਈ ਮਾਂ ਬਾਪ ਬਣੇ ਨੇ, ਕੋਈ ਧੀਆਂ ਪੁੱਤਰ ਬਣੇ ਨੇ, ਪੂਰਬਲੇ ਸੰਜੋਗ ਨੇ। ਪੂਰਬ ਜਨਮ ਕੇ ਮਿਲੇ ਸਹਾਈ, ਪੂਰਬ ਜਨਮ ਕੇ ਮਿਲੇ ਸੰਜੋਗੀ ਅੰਤਹਿ ਕੋ ਨਾ ਸਹਾਈ। ਪੂਰਬਲੇ ਜਨਮਾਂ ਦੇ ਸੰਜੋਗੀ ਆ ਭਾਈ। ਤੇ ਇਸ ਇੰਨਾ ਯਾਦ ਰੱਖੀ, ਅੰਤ ਵੇਲੇ ਕੋਈ ਸਹਾਈ ਨਹੀਂ। ਮੰਨੀ ਤੂੰ ਬੈਠਾ ਮੇਰਾ, ਪਰ ਤੇਰਾ ਹੈ ਨਹੀਂ, ਇਸ ਸੰਸਾਰ ਤੋਂ ਲੈ ਕੇ ਨਹੀਂ ਜਾਣਾ। ਇਸ ਲਈ ਸਤਿਗੁਰੂ ਕਹਿੰਦੇ ਨੇ ਆਪੇ ਜੋੜ ਵਿਛੋੜੇ ਸੋਈ, ਆਪ ਹੀ ਜੋੜਦਾ ਆਪ ਹੀ ਵਿਛੋੜਦਾ। ਇੰਨੀ ਕੁ ਗੱਲ ਸਮਝਣ ਨੂੰ ਸਾਰੀ ਉਮਰ ਵੀ ਲੰਘ ਜਾਂਦੀ। ਆਪੇ ਕਰਤਾ ਕਰੇ ਸੋਈ, ਆਪ ਹੀ ਉਹ ਕਰਨ ਵਾਲਾ ਹੈ ਤੇ ਆਪ ਹੀ ਕਰਾਉਣ ਵਾਲਾ ਵੀ ਹੈ, ਜੋ ਕਰਦਾ ਉਹ ਹੁੰਦਾ। ਢਾਹੇ ਉਸਾਰੇ ਹੁਕਮ ਸਮਾਵੈ, ਉਹ ਢਾਂਦਾ ਵੀ ਸੰਸਾਰ ਨੂੰ ਆਪ ਹੈ ਤੇ ਹੁਕਮ ਵਿੱਚ ਸਮਾਉਂਦਾ ਵੀ ਆਪ ਹੈ। ਉਤਪੱਤੀ ਵੀ ਆਪ ਕਰਦਾ, ਵਿਨਾਸ਼ ਵੀ ਆਪ ਕਰਦਾ। ਜਿਵੇਂ ਸਾਡਾ ਘਰ ਹੈ, ਚਾਹੇ ਰੈਨੋਵੇਟ ਕਰਾਈਏ ਤੇ ਚਾਹੇ ਢਾਹ ਦਈਏ, ਮਰਜ਼ੀ ਸਾਡੀ ਹੈ ਨਾ, ਉੱਥੇ ਹੋਰ ਕਿਸੇ ਦਾ ਜ਼ੋਰ ਤਾਂ ਨਹੀਂ ਸਾਡੇ ਘਰ ਚੱਲਦਾ।
ਹੁਕਮੋ ਵਰਤੈ ਜੋ ਤਿਸ ਭਾਵੈ, ਕਹਿੰਦੇ ਹੁਕਮ ਵਿੱਚ ਉਹੀਓ ਵਰਤਦਾ ਜੋ ਉਹਨੂੰ ਚੰਗਾ ਲੱਗੇ। ਗੁਰ ਬਿਨ ਪੂਰਾ ਕੋਈ ਨ ਪਾਵੈ, ਬਿਨਾਂ ਗੁਰੂ ਤੋਂ ਕੋਈ ਵੀ ਇਹ ਭੇਤ ਨਹੀਂ ਪਾ ਸਕਦਾ। ਹੁਣ ਮਨਮੁਖ ਦੀ ਬਿਰਤੀ ਦੱਸਦੇ ਨੇ। ਬਾਲਕ ਬਿਰਧ ਨ ਸੁਰਤ ਪ੍ਰਾਣ, ਜਿਹੜਾ ਮਨਮੁਖ ਹੈ ਉਹ ਬੱਚੇ ਦੀ ਨਿਆਈ ਹੈ, ਚਾਹੇ ਉਹ ਬੱਚਾ ਹੋ ਜਾਏ ਚਾਹੇ ਬੁੱਢਾ ਹੋ ਜਾਏ, ਨਾ ਸੁਰਤ ਪ੍ਰਾਣ, ਸੁਰਤੀ ਵਿੱਚ ਇਹ ਧਿਆਨ ਨਹੀਂ ਆਉਂਦਾ ਵੀ ਪ੍ਰਾਣਾਂ ਦਾ ਆਧਾਰ ਪਰਮਾਤਮਾ ਹੈ। ਭਰ ਜੋਬਨ ਬੂਢੈ ਅਭਿਮਾਨ, ਐਸੇ ਮਨੁੱਖ ਮਨਮੁਖ ਮਨੁੱਖ ਭਰ ਜਵਾਨੀ ਵਿੱਚ ਬੁੱਢੇ ਅਭਿਮਾਨ ਹੰਕਾਰ ਵਿੱਚ ਹੀ ਮਰ ਜਾਂਦੇ ਨੇ। ਤਾਂ ਹੀ ਤਾਂ ਸਤਿਗੁਰੂ ਕਹਿੰਦੇ ਨੇ ਧਨ ਜੋਬਨ ਅਰ ਫੁੱਲੜਾ ਨਾਠੀ ਅੜੇ ਦਿਨ ਚਾਰ। ਜਵਾਨੀ ਸੁਹੱਪਣ ਮਲਕੀਅਤ 4 ਦਿਨ ਦੀ ਹੈ, ਕਾਹਦਾ ਮਾਣ ਕਰਦਾ? ਲੈ ਕੇ ਤੂੰ ਨਹੀਂ ਹੈ ਤੇ ਨਾ ਤੂੰ ਲੈ ਜਾਣਾ ਇੱਥੇ। ਮਿਲਿਆ ਵੀ ਸੰਸਾਰ 'ਚ, ਦੇ ਵੀ ਸੰਸਾਰ ਨੂੰ ਹੀ ਜਾਣਾ ਹੈ। ਨਾਮ ਵੀ ਸੰਸਾਰ ਨੇ ਦਿੱਤਾ ਹੈ, ਅਖੀਰ ਫੂਕਣਾ ਵੀ ਇਸੇ ਸੰਸਾਰ ਨੇ ਹੀ ਹੈ। ਸਤਿਗੁਰੂ ਇਸੇ ਲਈ ਕਹਿੰਦੇ ਨੇ, ਕਹਿੰਦੇ ਭਾਈ ਭਰ ਜੋਬਨ ਬੁੱਢੇ ਅਭਿਮਾਨ, ਭਰ ਜਵਾਨੀ ਵਿੱਚ ਹੰਕਾਰ ਚ ਟਪਾ ਦੇਣਾ। ਬਿਨ ਨਾਮੈ ਕਿਆ ਲਹੈ ਨਿਧਾਨ, ਬਿਨਾਂ ਨਾਮ ਤੋਂ ਕਿਹੜਾ ਖਜ਼ਾਨਾ ਨਾਲ ਲੈ ਕੇ ਜਾਏਗਾ? ਕੁਝ ਨਹੀਂ ਲੈ ਜਾਏਗਾ। ਜਿਸ ਕਾ ਅੰਨ ਧਨ ਸਹਿਜ ਨ ਜਾਣਾ, ਕਹਿੰਦੇ ਜਿਹੜਾ ਮਨਮੁਖ ਮਨੁੱਖ ਹੈ, ਜਿਹਨੇ ਉਹ ਧਨ ਦਿੱਤਾ ਹੈ, ਉਹਨੂੰ ਜਿਹਨੇ ਅੰਨ ਦਿੱਤਾ ਹੈ, ਉਹਨੂੰ ਸਹਿਜ ਉਸ ਪਰਮਾਤਮਾ ਨੂੰ ਜਾਣਨਾ ਨਹੀਂ ਕੀਤਾ, ਉਹਦੇ ਨਾਲ ਜਾਣ ਪਛਾਣ ਹੀ ਨਹੀਂ ਪਾਈ। ਭਰਮ ਭੁਲਾਨਾ ਫਿਰ ਪਛਤਾਨਾ, ਕਹਿੰਦੇ ਫਿਰ ਭਰਮ ਭੁਲੇਖਿਆਂ ਵਿੱਚ ਪਿਆ ਹੋਇਆ ਵੀ ਮੇਰਾ ਅੰਨ ਵੀ ਮੇਰਾ, ਧਨ ਵੀ ਮੇਰਾ, ਮੇਰੇ ਹੀ ਪੈਦਾਇਸ਼ ਕੀਤੀ ਹੈ, ਮੈਂ ਹੀ ਕਮਾਨਾ। ਕਹਿੰਦੇ ਇਹ ਸਾਰਾ ਭੁਲੇਖਾ ਹੈ। ਭਰਮ ਭੁਲਾਨਾ ਫਿਰ ਪਛਤਾਨਾ, ਫਿਰ ਜਦੋਂ ਚੱਲੇਗਾ ਪਛਤਾਉਂਦਾ ਜਾਏਗਾ। ਚਲੇ ਜਵਾਰੀ ਦੋਏ ਹੱਥ ਚਾਰ, ਕਿਉਂਕਿ ਹੰਕਾਰ ਵਿੱਚ ਜ਼ਿੰਦਗੀ ਟਪਾਈ, ਮੈਂ ਕੀਤਾ, ਮੈਂ ਕਰਦਾ, ਮੈਂ ਕਰਨਾ, ਇਸੇ ਮੈਂ ਵਿੱਚ ਹੀ ਸਾਰੀ ਉਮਰ ਟਪਾ ਦਿੰਦਾ ਹੈ। ਸਤਿਗੁਰੂ ਕਹਿੰਦੇ ਨੇ ਗਲ ਫਾਹੀ ਬਉਰਾ ਬਉਰਨ, ਗਲ ਵਿੱਚ ਫਾਹੀ ਨਾਨਕ ਔਗਣ ਜਿਤਨੇ ਦਿੱਤੇ ਗਈ ਜੰਜੀਰ, ਗਲਾਂ ਵਿੱਚ ਫਾਹੀ ਪਾ ਕੇ ਮੈਂ ਮੇਰੀ ਦੀ ਸਾਰੀ ਉਮਰ ਪਾਗਲ ਹੋਇਆ ਫਿਰਦਾ, ਬੋਰਾ ਕਮਲਾ ਹੋਇਆ ਫਿਰਦਾ। ਬੂਡਤ ਜਗ ਦੇਖਿਆ ਤੋ ਡਰ ਭਾਗੇ, ਬੂਡਤ ਕਹਿੰਦੇ ਭਾਈ ਜਗਤ ਬੁੱਢਾ ਹੋ ਕੇ ਮਰਦਾ ਦੇਖਿਆ, ਤੋ ਡਰ ਭਾਗੇ। ਜਿਹੜਾ ਇਹ ਸਮਝਦਾ ਨਾ ਵੀ ਇਹ ਜਗਤ ਤੋਂ ਕੋਈ ਵੀ ਮਿਲਣਾ ਨਹੀਂ ਹੈ, ਤੇ ਕਹਿੰਦੇ ਜਿਹੜਾ ਇਸ ਸੰਸਾਰ ਦੇ ਇਹ ਕਰਮਾਂ ਤੋਂ ਡਰਦਾ ਹੈ ਨਾ, ਵੀ ਜਿਹਦੇ ਮਨ ਨਿਰਮਲ ਡਰ ਹੈ, ਡਰ ਤੋਂ ਡਰ ਭਾਗੇ, ਉਹ ਭੱਜ ਕੇ ਇਸ ਚੋਰਾਂ ਤੋਂ ਬਚਣ ਲਈ ਗੁਰੂ ਸ਼ਰਨ ਵਿੱਚ ਜਾਂਦੇ ਨੇ। ਸਤਿਗੁਰ ਰਾਖੇ ਸੇ ਵੱਡ ਭਾਗੇ, ਸਤਿਗੁਰੂ ਐਸੇ ਵੱਡੇ ਭਾਗਾਂ ਵਾਲੇ ਨੂੰ ਫਿਰ ਰੱਖ ਵੀ ਲੈਂਦੇ ਨੇ, ਪੈਜ ਵੀ ਰੱਖਦੇ, ਕੋਈ ਅਰਦਾਸ ਤਾਂ ਕਰੇ। ਜੀ ਕੀ ਅਰਦਾਸ ਹੋਏ ਜੀ ਕੀ ਬਿਰਥਾ ਹੋਏ ਸੋ ਗੁਰ ਪੈ ਅਰਦਾਸ ਕਰ, ਕਦੇ ਅਰਦਾਸ ਤਾਂ ਕਰਕੇ ਤੇ ਗੁਰੂ ਸੁਣਦਾ ਵੀ ਹੈ।
ਪਰ ਇਹ ਛੱਡੀਂ ਵੀ ਮੈਨੂੰ ਆਉਂਦਾ। ਕਹਿੰਦਾ ਸਤਿਗੁਰੂ ਤੂੰ ਰੱਖ, ਤੂੰ ਜਾਣ, ਤੇਰਾ ਕੰਮ ਜਾਣੇ। ਫਿਰ ਜਦੋਂ ਇੰਨੀ ਗੱਲ ਕਹੇਗਾ, ਸਤਿਗੁਰੂ ਕਹਿੰਦੇ ਰੱਖਣ ਵਾਲਾ ਵੀ ਉਹ ਆਪ ਹੈ। ਫਿਰ ਸਤਿਗੁਰ ਰਾਖੇ ਸੇ ਵਡਭਾਗੇ, ਵੱਡੇ ਭਾਗਾਂ ਵਾਲੇ ਨੇ ਸਤਿਗੁਰੂ ਜਿਹਨੂੰ ਰੱਖਦਾ। ਪਰ ਗੁਰੂ ਇਹ ਨਹੀਂ ਚਾਹੁੰਦਾ ਵੀ ਮੈਨੂੰ ਲੱਖਾਂ ਦਾ ਦਾਨ ਦੇ, ਗੁਰੂ ਇਹ ਨਹੀਂ ਚਾਹੁੰਦਾ ਮੈਨੂੰ ਆਹ ਚੀਜ਼ ਦੇ। ਸਤਿਗੁਰੂ ਕਹਿੰਦਾ ਬਸ ਇੰਨਾ ਮੰਨ ਲੈ ਵੀ ਮੈਨੂੰ ਕੱਖ ਨਹੀਂ ਆਉਂਦਾ। ਜਦੋਂ ਕਹੇਗਾ ਕੱਖ ਨਹੀਂ ਆਉਂਦਾ, ਫਿਰ ਉਹ ਤੇਰੀ ਪੈਜ ਵੀ ਰੱਖੇਗਾ, ਰੱਖਦਾ ਹੈ। ਇਸ ਲਈ ਕਿਹਾ ਹਰ ਜੁਗ ਜੁਗ ਭਗਤ ਉਪਾਇਆ, ਪੈਜ ਰੱਖਦਾ ਹੈ ਰਾਮ ਰਾਜ। ਜੁਗਾਂ ਜੁਗੰਤਰਾਂ ਤੱਕ ਭਗਤ ਵੀ ਪੈਦਾ ਕਰਦਾ ਤੇ ਪੈਜ ਵੀ ਰੱਖਦਾ। ਦੇਖੋ ਕੈਸਾ ਉਹ ਪਰਮਾਤਮਾ। ਇਸ ਲਈ ਸਤਿਗੁਰੂ ਕਹਿੰਦੇ ਨੇ ਸਤਿਗੁਰ ਰਾਖੇ ਸੇ ਵਡਭਾਗੇ, ਸਤਿਗੁਰ ਰੱਖਦਾ ਤੇ ਉਹ ਵੱਡੇ ਭਾਗਾਂ ਵਾਲੇ ਬਣ ਜਾਂਦੇ ਨੇ। ਨਾਨਕ ਗੁਰ ਕੀ ਚਰਨੀ ਲਾਗੇ। ਧੰਨ ਗੁਰੂ ਨਾਨਕ ਸਾਹਿਬ ਕਹਿੰਦੇ ਨੇ, ਨਾਨਕ ਗੁਰੂ ਅਰਜਨ, ਗੁਰੂ ਨਾਨਕ ਸਾਹਿਬ ਕਹਿੰਦੇ ਨੇ, ਨਾਨਕ ਨਾਮ ਲੇਵਾ ਦੀ ਮੋਹਰ ਲਾਉਂਦੇ ਸ਼ਬਦ ਦੀ ਸਮਾਪਤੀ, ਗੁਰ ਕੀ ਚਰਨੀ ਲਾਗੇ। ਕਹਿੰਦੇ ਦਾਸ ਨਾਨਕ ਗੁਰੂ ਦੀ ਚਰਨੀ ਲੱਗੇ, ਕਿਉਂਕਿ ਮੈਨੂੰ ਹੁਣ ਪਤਾ ਹੈ ਵੀ ਮੇਰਾ ਰਾਖਾ ਉਹ ਪਰਮਾਤਮਾ ਹੈ, ਪਰਮਾਤਮਾ ਹੀ ਮੇਰੇ ਸਹਾਇਤਾ ਕਰਨ ਵਾਲਾ ਹੈ, ਇਸ ਲਈ ਪਰਮਾਤਮਾ ਹੀ ਮੈਨੂੰ ਰੱਖਣ ਵਾਲਾ ਹੈ। ਇਸ ਲਈ ਸਤਿਗੁਰੂ ਕਹਿੰਦੇ ਨੇ, ਕਹਿੰਦੇ ਨਾਮ ਜਪਣਾ ਕਰ, ਉਹਦਾ ਸ਼ੁਕਰਾਨਾ ਕਰ, ਦਿਓ ਅਸੀਸ, ਕਰੋ ਅਰਦਾਸ, ਅੱਗੇ ਤੋਂ katha ਵਿਚਾਰਾਂ ਕਰਨ ਦੀ ਜਾਚ ਆ ਜਾਵੇ। ਲੇਖਿਆ ਕਟੈ ਨ ਛੁਟੀਐ, ਖਿਨ ਖਿਨ ਭੂਲਣਹਾਰ, ਬਖਸ਼ਣਹਾਰ ਬਖਸ਼ ਲੈ, ਨਾਨਕ ਪਾਰ ਉਤਾਰ। ਦੇਹੁ ਸੱਜਣ ਅਸੀਸੜੀਆਂ ਜਿਉ ਹੋਵੈ ਸਾਹਿਬ ਸਿਉ ਮੇਲ। ਹੇ ਗੋਬਿੰਦ, ਹੇ ਗੋਪਾਲ, ਹੇ ਦਿਆਲ ਲਾਲ, ਪ੍ਰਾਨ ਨਾਥ ਅਨਾਥ ਸਖੇ, ਦੀਨ ਦਰਦ ਨਿਵਾਰ, ਹੇ ਸਮਰੱਥ ਅਗੰਮ ਪੂਰਨ, ਮੋਹਿ ਮਈਆ ਧਾਰ, ਅੰਧਕੂਪ ਮਹਾ ਭਿਆਨ, ਨਾਨਕ ਪਾਰ ਉਤਾਰ। ਦਿਓ ਅਸੀਸ, ਅੱਗੇ ਤੋਂ katha ਵਿਚਾਰਾਂ ਕਰਨ ਦੀ ਜਾਚ ਆ ਜਾਵੇ। ਲੇਖਿਆ ਕਟੈ ਨ ਛੁਟੀਐ, ਖਿਨ ਖਿਨ ਭੂਲਣਹਾਰ, ਬਖਸ਼ਣਹਾਰ ਬਖਸ਼ ਲੈ, ਨਾਨਕ ਪਾਰ ਉਤਾਰ। ਗੱਜ ਵੱਜ ਕੇ ਫਤਿਹ ਦਾ ਜਵਾਬ ਫਤਿਹ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।